Gurdaspur ਦੇ ਗੌਰਮੈਂਟ ਕਾਲਜ ਰੋਡ ਵਿਖੇ ਇੱਕ ਔਰਤ ਮੋਬਾਈਲ ਤੇ ਗੱਲ ਕਰ ਰਹੀ ਸੀ ਕਿ ਪਿੱਛੋਂ ਆਏ ਮੋਟਰਸਾਈਕਲ ਤੇ ਦੋ ਝਪਟਮਾਰਾਂ ਨੇ ਉਸ ਦਾ ਮੋਬਾਈਲ ਝਪਟ ਮਾਰ ਕਰਕੇ ਖੋਹ ਲਿਆ ਤੇ ਤੁਰੰਤ ਫਰਾਰ ਹੋ ਗਏ। ਜਦੋਂ ਔਰਤ ਨੇ ਰੌਲਾ ਪਾਇਆ ਤਾਂ ਉੱਥੇ ਦੇ ਦੁਕਾਨਦਾਰਾਂ ਨੇ ਉਸੇ ਵੇਲੇ ਝਪਟਮਾਰਾਂ ਦਾ ਪਿੱਛਾ ਕਰਕੇ ਉਹਨਾਂ ਤੋਂ ਮੋਬਾਈਲ ਵਾਪਸ ਲੈ ਲਿਆ ਤੇ ਰੋਡ ਦੇ ਪੀਸੀਆਰ ਮੁਲਾਜ਼ਮਾਂ ਨੂੰ ਇਸ ਦੀ ਸੂਚਨਾ ਦਿੱਤੀ। ਤੁਰੰਤ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਬੁਲਾ ਕੇ ਦੋਹਾਂ ਝਪਟਮਾਰਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੇ ਹੀ ਦੁਕਾਨਦਾਰਾਂ ਨੇ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਰੋਡ ਤੇ ਪਹਿਲਾਂ ਹੀ ਸਨੈਚਿੰਗ ਦੀਆਂ ਕਈ ਘਟਨਾਵਾਂ ਹੋ ਚੁੱਕੀਆਂ ਨੇ।
ਭਾਜੀ, ਇਹ ਮੇਰੀ ਚੱਕੀ ਦੇ ਲਾਗੋਂ ਕੀ ਨਾ ਇੱਕ ਲੇਡੀਜ਼ ਲੰਘ ਰਹੀ ਸੀਗਾ, ਉਹ ਫੋਨ ਕਰਦੇ ਪਏ ਸੀ, ਉਹ ਪਿੱਛੋਂ ਆਏ ਨੇ, ਉਹ ਪਿੱਛੋਂ ਹੀ ਮਗਰ ਲੱਗੇ ਹੋਏ ਸੀਗਾ ਤੇ ਇਹਨਾਂ ਨੇ ਹੱਥ ਮਾਰਿਆ ਤੇ ਮੋਬਾਈਲ ਖੋਹ ਕੇ ਤੇ ਮੁੰਡੇ ਨੇ ਬਾਹਾਂ ਖੜੀਆਂ ਕੀਤੀਆਂ ਤੇ ਮੇਰੇ ਨਾਲ ਲੱਕੀ ਸਵੀਟ ਵਾਲਾ ਵਾ, ਇਹ ਮਗਰ ਦੌੜੇ, ਅਸੀਂ ਮੋਟਰਸਾਈਕਲ ਲੈ ਗਏ, ਇਹਨਾਂ ਨੂੰ ਅਸੀਂ ਫੜ ਲਿਆ, ਉੱਥੋਂ ਮੁੜ ਗਏ। ਮੁੜ ਕੇ ਅਸੀਂ ਇਹ ਸ਼ਿਵਾਲਾ ਮੰਦਿਰ ਲਾਗੇ ਆ ਗਏ ਤੇ ਇਹਨਾਂ ਨੂੰ ਘੇਰ ਲਿਆ ਵਾ। ਘੇਰ ਕੇ ਤੇ ਇਹਨਾਂ ਦਾ ਚੰਗਾ ਛਿੱਤਰ ਪਤਾਨ ਕੀਤਾ ਵਾ। ਮੌਕੇ ਦੇ ਉੱਤੇ ਬਾਗੇ ਵੀ ਮੋਬਾਈਲ ਉਹਨੇ ਚੋਰੀ ਕੀਤਾ ਤੇ ਮੋਬਾਈਲ ਵੀ ਸਾਨੂੰ ਬਰਾਮਦ ਹੋ ਗਿਆ ਵਾ। ਇਹਨਾਂ ਦੇ ਇਹ ਆਪ ਹੀ ਡਿੱਗੇ ਨੇ, ਇਹਨਾਂ ਦੇ ਗੋਡੇ ਗਾਡੇ ਭੱਜੇ ਦੇ ਨੇ ਚੰਗੀ ਤਰ੍ਹਾਂ। ਤੇ ਮੈਂ ਕਹਿੰਦਾ ਵਾ ਵੀ ਇਹ ਪਿੰਡ ਬਰਿਆਰ ਦੱਸਦੇ ਨੇ ਆਪਣਾ, ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਸ ਬਹਿਰਾਮਪੁਰ ਰੋਡ ਦੇ ਉੱਤੇ 8-9 ਚੋਰੀਆਂ ਜਿਹੜੀਆਂ ਹੋਈਆਂ ਨੇ, ਦੋ ਤਿੰਨ ਚੈਨੀਆਂ ਲੱਥੀਆਂ, ਦੋ ਮੁੰਦਰੀਆਂ, ਮੋਬਾਈਲ, ਪਤਾ ਨਹੀਂ ਕਿੰਨੇ ਚੋਰੀ ਹੋਏ। ਤੇ ਅੱਜ ਇਹ ਪਹਿਲੀ ਵਾਰੀ ਇਹ ਬੰਦੇ ਜਿਹੜੇ ਆ ਨਾ ਮੋਟਰਸਾਈਕਲ ਤੇ ਸਮੇਤ ਫੜੇ ਨੇ।